ਗਣਤੰਤਰ ਦਿਵਸ ਦੇ ਜਸ਼ਨ ਤੋਂ ਪਹਿਲਾਂ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ jalandhar police ਨੇ ਚਲਾਈ ਸਖਤ ਸੁਰੱਖਿਆ ਮੁਹਿੰਮ। ਸ਼ਹਿਰ ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ 'ਤੇ ਕੁੱਲ ਸੌ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ, ਜਿਸ ਦਾ ਉਦੇਸ਼ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਈ ਰੱਖਣਾ ਅਤੇ ਕਾਨੂੰਨ ਵਿਵਸਥਾ ਬਣਾਈ ਰੱਖਣਾ ਹੈ। ਇਸ ਮੁਹਿੰਮ ਦੀ ਅਗਵਾਈ Barjinder Singh A C P P B I special crime, Rishabh Bhola A C P Jalandhar ਨੇ ਕੀਤੀ ਹੈ। ਇਸ ਅਭਿਆਨ ਦੌਰਾਨ jalandhar police ਨੇ ਸਾਰੇ ਖੇਤਰਾਂ, ਬੱਸ ਸਟੈਂਡ ਦੀ ਬਰੀਕੀ ਨਾਲ ਜਾਂਚ ਕੀਤੀ ਹੈ। ਕਰਮਚਾਰੀਆਂ ਨੇ ਪੂਰੇ ਅਭਿਆਨ ਦੌਰਾਨ ਨਿਰਵਿਘਨ ਕਾਰਵਾਈ ਨੂੰ ਯਕੀਨੀ ਬਣਾਇਆ ਅਤੇ ਸ਼ੱਕੀ ਵਸਤੂਆਂ ਦੀ ਜਾਂਚ ਲਈ ਮੈਟਲ ਡਿਟੈਕਟਰ ਲਗਾਏ ਗਏ। ਸਾਰੇ ਸੰਭਾਵੀ ਖਤਰਿਆਂ ਨੂੰ ਕਵਰ ਕਰਨ ਲਈ ਵਾਹਨਾਂ ਅਤੇ ਖੇਤਰਾਂ ਦੀ ਬਰੀਕੀ ਨਾਲ ਜਾਂਚ ਕੀਤੀ ਗਈ। ਇਸ ਕਾਰਵਾਈ 'ਚ jalandhar police ਸਾਰੇ ਨਾਗਰਿਕਾਂ ਲਈ ਇੱਕ ਸੁਰੱਖਿਆ ਵਾਤਾਵਰਣ ਨੂੰ ਯਕੀਨੀ ਬਣਾਉਣ ਲਈ ਦੇਸ਼ 'ਚ ਆਉਣ ਵਾਲੇ ਗਣਤੰਤਰ ਦਿਵਸ ਦੇ ਜਸ਼ਨ ਨੂੰ ਮਨਾਉਣ ਦੀ ਤਿਆਰੀ ਕਰ ਰਿਹਾ ਹੈ। Bureau report, Jalandhar Breeze T V.
As you know ਕਿ ਇੱਕ ਸਾਡਾ ਰਿਪਬਲਿਕ ਡੇ ਜਿਹੜਾ ਆ ਰਿਹਾ ਹੈਗਾ, ਨੇਸ਼ਨ ਦਾ ਇੱਕ ਬਹੁਤ ਵੱਡਾ ਫੈਸਟੀਵਲ ਹੈਗਾ। ਉਸ ਚੀਜ਼ ਨੂੰ ਧਿਆਨ ਰੱਖਦੇ ਹੋਏ ਕੋਈ ਐਂਟੀ ਸੋਸ਼ਲ ਐਲੀਮੈਂਟਸ ਤੇ ਕੋਈ ਐਦਾਂ ਦੀ ਅਨਫੋਰਸੀਨ ਇਵੈਂਟਸ ਨੂੰ ਪ੍ਰੀਵੈਂਟ ਕਰਨ ਦੇ ਲਈ ਅਸੀਂ ਇਹ ਸਟੈਪ ਲੈ ਰਹੇ ਹਾਂ। ਕਾਸੋ ਆਪਰੇਸ਼ਨ ਹੈ ਤਾਂ ਕਿ ਕੋਈ ਵੀ ਜਿਹੜਾ ਵੀ ਹੈ ਅਨਵਾਰੰਟਡ ਐਕਸ਼ਨ ਨਾ ਹੋਵੇ ਕਿਸੇ ਵੀ ਸਟੇਟ ਨਾਨ ਸਟੇਟ ਐਕਟਰਸ ਵੱਲੋਂ, ਤਾਂ ਉਹਦੇ ਅਗੇਂਸਟ ਅਸੀਂ ਇਹ ਕਾਸੋ ਆਪਰੇਸ਼ਨ ਪਲਾਨ ਕੀਤਾ ਤੇ ਕੰਡਕਟ ਕਰ ਰਹੇ ਹਾਂ। ਜਿਹੜੀ ਵੀ ਕੀ ਐਸੈਂਸ਼ੀਅਲ ਲੋਕੇਸ਼ਨ ਹੈ, ਜਿਵੇਂ ਕਿ ਰੇਲਵੇ ਸਟੇਸ਼ਨ ਹੋ ਗਿਆ, ਉਹਦੇ ਤੇ ਅਸੀਂ ਚੈਕਿੰਗ ਵਗੈਰਾ ਕਰ ਰਹੇ ਹਾਂ।